ਉਧਰ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਦੀ ਵੱਡੀ ਜਿੱਤ ਤੋਂ ਬਾਅਦ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੀ ਅਗਵਾਈ ਵਿੱਚ ਕਰਤਾਰ ਕੰਪਲੈਕਸ ਫਤਿਹਗੜ੍ਹ ਸਾਹਿਬ ਵਿਖੇ ਕਾਂਗਰਸੀਆਂ ਦੇ ਵੱਲੋਂ ਜਸ਼ਨ ਮਨਾਏ ਗਏ ਨੇ ਤੇ ਲੱਡੂ ਵੰਡੇ ਗਏ ਨੇ। ਤਾਂ ਉੱਥੇ ਕਾਂਗਰਸ ਦੇ ਜੇਤੂ ਉਮੀਦਵਾਰ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਕਾਂਗਰਸ ਨੂੰ ਛੱਡ ਕੇ ਗਏ ਤਾਂ ਡਾਕਟਰ ਅਮਰ ਸਿੰਘ ਨੇ ਲੋਕਾਂ ਨੂੰ ਆਮ ਆਦਮੀ ਪਾਰਟੀ ਨੂੰ ਨਕਾਰ ਦਿੱਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਤੇ ਪੰਜਾਬ ਦੇ ਭਲੇ ਦੇ ਲਈ ਉਹਨਾਂ ਕਿਹਾ ਕਿ ਕੋਈ ਕਾਰਜ ਨਹੀਂ ਕੀਤਾ ਗਿਆ। ਡਾਕਟਰ ਅਮਰ ਸਿੰਘ ਨੇ ਕਿਹਾ ਕਿ ਹਲਕਾ ਫਤਿਹਗੜ੍ਹ ਸਾਹਿਬ ਦੇ ਵਰਕਰਾਂ ਦੇ ਨਾਲ ਵਿਚਾਰ ਕਰਕੇ ਮੈਡੀਕਲ ਕਾਲਜ ਲਿਆਉਣ ਦੇ ਨਾਲ-ਨਾਲ ਹੋਰ ਵੀ ਵਿਕਾਸ ਕਾਰਜ ਤੇਜ਼ੀ ਨਾਲ ਕਰਵਾਏ ਜਾਣਗੇ, ਤਾਂ ਜੋ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਸੁੰਦਰ ਦਿਖਿਆ ਜਾ ਸਕੇ। ਤਾਂ ਉੱਥੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਾਂਗਰਸ ਸਮੇਂ ਹੋਏ ਵਿਕਾਸ ਕਾਰਜਾਂ ਨੂੰ ਸਾਂਭਿਆ ਨਹੀਂ ਗਿਆ।
ਅਸੀਂ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀ ਕਿ ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਨਗੇ ਕਿ ਜਿਹੜੇ ਲੋਕ ਰੋਜ਼ ਪਾਰਟੀਆਂ ਬਦਲਦੇ ਆ, ਉਹਨਾਂ ਨੂੰ ਲੋਕ ਵੋਟ ਨਹੀਂ ਪਾਉਂਦੇ। ਉਹਨਾਂ ਦੀ ਸਰਕਾਰ ਸੀ ਆਮ ਪਾਰਟੀ ਦੀ, ਦਲ ਬਦਲੂ ਨੂੰ ਲਿਆ ਖੜਾ ਕੀਤਾ, ਫਿਰ ਵੀ ਉਹ ਹਾਰ ਗਿਆ ਔਰ ਬੀਜੇਪੀ ਨੇ ਵੀ ਉਹੀ ਕੰਮ ਕੀਤਾ। ਦੋਵੇਂ ਇਸੇ ਕਰਕੇ ਹਾਰੇ ਆ ਕਿਉਂਕਿ ਉਹ ਦਲ ਬਦਲੂ ਸੀ ਔਰ ਲੋਕਾਂ 'ਚ ਇਸ ਗੱਲ ਦਾ ਗਿਲਾ ਸੀ ਕਿ ਇਹ ਲੋਕ ਪਾਰਟੀ ਦੇ ਸਿਧਾਂਤਾਂ ਨੂੰ ਤੋੜ ਰਹੇ ਹਨ।
ਜਿਹੜੀ ਆਪ ਦੀ ਸਰਕਾਰ ਦੀ ਸਟੇਟ ਦੇ ਵਿੱਚ ਹੈ ਕੀ ਇੰਡੀਕੇਸ਼ਨ ਦੇ ਰਹੀ ਹੈ ਵੀ ਆਪ ਦੀ ਜਿਹੜੀ ਪਰਫਾਰਮੈਂਸ ਦੀ ਫੇਲ ਉੱਪਰ ਹੈ, ਕੀ ਇੰਡੀਕੇਸ਼ਨ ਦੇ ਰਹੀ ਹੈ?
ਨਹੀਂ, ਇੰਡੀਕੇਸ਼ਨ ਤੇ ਦੇ ਰਹੀ ਹੈ ਕਿਉਂਕਿ ਉਹ ਪੋਸਟਰ ਲਗਾਉਂਦੇ ਆ। ਇਹ ਤਾਂ ਇਸ਼ਤਿਹਾਰ ਪਾਰਟੀ ਹੈਗੀ ਆ, ਕੰਮ ਪਾਰਟੀ ਥੋੜੀ ਆ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਆ, ਨਾਗਰਾ ਸਾਹਿਬ ਤਾਂ ਆਪਣੇ ਭਾਸ਼ਣ ਵਿੱਚ ਤੇ ਇਸ਼ਤਿਹਾਰ ਲਾਉਂਦੇ ਆ ਇਹ। ਤੇ ਉਹ ਲੋਕਾਂ ਨੇ ਕਹਿਤਾ ਭਾਈ ਇਸ਼ਤਿਹਾਰਾਂ ਨਾਲ ਵੋਟ ਨਹੀਂ ਪੈਂਦੀ ਹੈਗੀ, ਤੇ ਉਹਨਾਂ ਲਈ ਸਬਕ ਆ ਗਾਂਹ ਤੋਂ ਸ਼ਾਇਦ ਜਿਹੜਾ ਸਾਲ ਡੂਢ ਸਾਲ 2 ਸਾਲ ਬਚਦੇ ਆ, ਸ਼ਾਇਦ ਕੋਈ ਕੰਮ ਕਰਨਾ ਸ਼ੁਰੂ ਕਰ ਦੇਣ।
ਪੈਂਡਿੰਗ ਕੰਮ ਪਲਾਨ ਦੇ ਵਿੱਚ ਕੀ ਕੀ ਕਰਨੇ ਵਾਲੇ?
ਦੇਖੋ, ਇਸ ਤਰ੍ਹਾਂ ਹੈਗਾ, ਹੁਣ ਮੈਂ ਦੂਸਰੀ ਵਾਰ ਬਣਿਆ, ਉਦੋਂ ਪਹਿਲੀ ਵਾਰ ਬਣਿਆ ਸੀ, ਆਪਣੇ ਲੀਡਰਾਂ ਨਾਲ ਲੋਕਾਂ ਨਾਲ ਗੱਲ ਕਰਕੇ ਇੱਕ ਲਿਸਟ ਬਣਾਈ ਸੀ। ਹੁਣ ਦੁਬਾਰਾ ਇਹਨਾਂ ਨਾਲ ਬਣਾਵਾਂਗੇ ਸਾਰਿਆਂ ਨਾਲ ਲਿਸਟ, ਔਰ ਜਿਹੜੀ ਫਿਰ ਉਸ ਹਿਸਾਬ ਨਾਲ ਪ੍ਰਾਇਓਰਟੀ ਬਣੂਗੀ ਉਹਨੂੰ ਫਿਰ ਟੇਕ ਅਪ ਕਰਾਂਗੇ। ਬਿਲਕੁਲ ਕਰਾਂਗੇ ਜੀ, ਕੰਮ ਹੀ ਕਰਨਾ ਹੁਣ, ਹੋਰ ਕੀ ਆ। ਲੋਕਾਂ ਨੇ ਫਤਵਾ ਦੇ ਦਿੱਤਾ, ਦੁਬਾਰਾ ਐਮਪੀ ਬਣਾਤਾ, ਕੰਮ ਹੀ ਕਰਨਾ, ਕਰਾਂਗੇ ਕੰਮ। ਉਹ ਅਜੇ ਪੂਰਾ ਉਹਦਾ ਹੋ ਜਾਏ।
ਮੈਡੀਕਲ ਕਾਲਜ।
ਨਹੀਂ, ਉਹ ਤਾਂ ਮੈਂ ਕਰੂੰਗਾ ਹੀ। ਮੈਂ ਤਾਂ ਕਿਹਾ ਹੈਗਾ ਕਿ ਦੇਖੋ, ਪਿਛਲੀ ਵਾਰ ਕੁਝ ਸਾਡੀ ਲਿਸਟ ਸੀ, ਉਹਦੇ ਚੋਂ ਕੋਈ ਬਹੁਤੇ ਵੱਡੇ ਕੰਮ ਨਹੀਂ ਹੋਏ। ਹੁਣ ਦੁਬਾਰਾ ਮੈਂ ਆਪਣੇ ਲੀਡਰਾਂ ਨਾਲ, ਵਰਕਰਾਂ ਨਾਲ ਇੱਕ ਵਾਰੀ ਦੁਬਾਰਾ ਸਾਰਿਆਂ ਨਾਲ ਗੱਲ ਕਰ ਲੂੰਗਾ। ਹੋ ਸਕਦਾ ਉਹ ਮੈਨੂੰ ਕੁਝ ਨਵੇਂ ਕੰਮ ਕਹਿਣ ਤੇ ਉਹ ਸਾਰੀ ਲਿਸਟ ਬਣਾ ਕੇ ਫਿਰ ਕੇਂਦਰ ਸਰਕਾਰ ਸਾਡੀ ਬਣਦੀ ਆ ਜਾਂ ਉਹਨਾਂ ਦੀ ਬਣਦੀ ਆ, ਉਹ ਫਿਰ ਟੇਕ ਅਪ ਕਰਾਂਗੇ, ਸਾਰੇ ਕੰਮ ਕਰਾਵਾਂਗੇ।
ਡਾਕਟਰ।
ਇੱਕ ਸੈਕਿੰਡ। ਦੇਖੋ, ਮੈਂ ਆਪਣੇ ਸਾਰੇ ਮੇਰੇ ਵੋਟਰਾਂ ਦਾ, ਸਾਰੇ ਲੀਡਰਾਂ ਦਾ, ਸਾਰੇ ਕਾਂਗਰਸ ਦੇ ਵਰਕਰਸ ਦਾ, ਸਭ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੀ ਮੁਸ਼ਕਿਲ ਇਲੈਕਸ਼ਨ ਸੀ, ਇੱਕ ਪਾਸੇ ਪੰਜਾਬ ਸਰਕਾਰ ਲੜ ਰਹੀ ਸੀ ਔਰ ਇੱਕ ਪਾਸੇ ਦੂਸਰੇ ਜਿਨ੍ਹਾਂ ਦਾ ਨਾ ਇੱਥੇ ਸਰਕਾਰ ਸੀ ਨਾ ਉੱਥੇ ਸਰਕਾਰ ਸੀ, ਉਹਦੇ ਵਿੱਚ ਵੀ ਆਮ ਪਾਰਟੀ ਨੂੰ ਹਰਾਇਆ, ਬੀਜੇਪੀ ਨੂੰ ਹਰਾਇਆ ਔਰ ਕਾਂਗਰਸ ਦੇ ਕੈਂਡੀਡੇਟ ਨੇ ਮੈਨੂੰ ਸਫਲਤਾ ਜਿਹੜੀ ਦਵਾਈ ਆ, ਮੈਂ ਉਹਦੇ ਲਈ ਆਪਣੇ ਸਾਰੇ ਲੀਡਰਾਂ ਔਰ ਵਰਕਰਾਂ ਦਾ ਧੰਨਵਾਦੀ ਹਾਂ ਔਰ ਛੋਟੇ ਸਾਹਿਬਜ਼ਾਦਿਆਂ ਦਾ ਆਸ਼ੀਰਵਾਦ ਦਾ, ਉਹਨਾਂ ਦਾ ਤਾਂ ਕਦੇ ਮੈਂ ਦੇਣਾ ਨਹੀਂ ਦੇ ਸਕਦਾ ਇਸ ਪਵਿੱਤਰ ਧਰਤੀ ਦਾ ਕਿ ਉਹਨਾਂ ਨੇ ਮੇਰੀ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ।
ਅਮਰ ਸਿੰਘ ਜੀ ਨੂੰ ਵਧਾਈ ਦਿੰਦਾ ਹਾਂ ਕਿ ਉਹ ਦੂਸਰੀ ਵਾਰ ਜਿਹੜੇ ਹੈਗੇ ਨੇ ਉਹ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਔਰ ਧੰਨਵਾਦ ਕਰਦਾ ਹਾਂ ਸਾਰੇ ਹੀ ਵੋਟਰ ਸਾਹਿਬਾਨ ਦਾ, ਸਾਰੇ ਹੀ ਫਤਿਹਗੜ੍ਹ ਸਾਹਿਬ ਦੇ ਉਹਨਾਂ ਵਰਕਰਾਂ ਦਾ, ਲੀਡਰਾਂ ਦਾ, ਉਹਨਾਂ ਸਾਰੇ ਸਪੋਰਟਰਾਂ ਦਾ ਜਿਨ੍ਹਾਂ ਨੇ ਮਤਲਬ ਤਕਰੀਬਨ ਡੇਢ ਮਹੀਨਾ, 45 ਦਿਨ, ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਇੱਕ ਜਿਹੜਾ ਬਹੁਤ ਵੱਡਾ ਜਿਹੜਾ ਕੰਮ ਸੀਗਾ, ਬਹੁਤ ਔਖੀ ਇਲੈਕਸ਼ਨ ਸੀਗੀ, ਸਰਕਾਰ ਲੜ ਰਹੀ ਸੀ ਔਰ ਖਾਸ ਤੌਰ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਤਾਂ ਅਕਾਲੀ ਦਲ ਜਿਹੜਾ ਸੀਗਾ ਉਹ ਮਰਜ ਹੋ ਗਿਆ ਸੀਗਾ ਆਮ ਆਦਮੀ ਪਾਰਟੀ ਦੇ ਵਿੱਚ। ਤੁਸੀਂ ਦੇਖੋਗੇ ਜਿਹੜੀਆਂ ਉਹਨਾਂ ਦੀਆਂ ਵੋਟਾਂ ਦੇ ਹਿਸਾਬ ਨਾਲ ਜਿੱਥੇ ਫਤਿਹਗੜ੍ਹ ਸਾਹਿਬ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਸੀਗਾ, ਫਤਿਹਗੜ੍ਹ ਸਾਹਿਬ ਆਮ ਆਦਮੀ ਪਾਰਟੀ ਦੇ ਵਿੱਚ ਅਕਾਲੀ ਦਲ ਮਰਜ ਹੋ ਗਿਆ ਸੀ ਔਰ ਸਾਡੇ ਬੀਜੇਪੀ ਨੇ ਵੀ ਇੱਕ ਬੜੀ ਚਲਾਕੀ ਨਾਲ ਕੈਂਡੀਡੇਟ ਜਿਹੜਾ ਦਿੱਤਾ ਸੀ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚੋਂ ਹੀ ਦੇਤਾ, ਵਿਧਾਨ ਸਭਾ ਹਲਕੇ ਦੇ ਵਿੱਚੋਂ, ਔਰ ਉਹਦਾ ਸਾਰਾ ਇਫੈਕਟ ਹੋਣ ਦੇ ਬਾਵਜੂਦ ਮੈਂ ਸਮਝਦਾ ਹਾਂ ਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ। ਤਕਰੀਬਨ 28,000 ਤੋਂ ਵੱਧ ਵੋਟਾਂ ਫਤਿਹਗੜ੍ਹ ਸਾਹਿਬ ਵਿਧਾਨ ਸਭਾ ਹਲਕੇ ਦੀਆਂ ਕਵਰ ਹੋਈਆਂ ਨੇ ਔਰ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿਹੜਾ ਹੈਗਾ ਆ ਦੁਬਾਰਾ ਪਾਰਲੀਮੈਂਟ 'ਚ ਭੇਜਿਆ। ਔਰ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਮਹਿਸੂਸ ਕਰਦਾ ਹਾਂ ਔਰ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦਿੱਲੀ ਦੇ ਵਿੱਚ ਵੀ ਸਰਕਾਰ ਬਣਾਵੇ ਔਰ ਇਹ ਸਾਡੇ ਜਿਹੜੇ ਐਮਪੀ ਸਾਹਿਬ ਨੇ ਦੂਸਰੀ ਵਾਰੀ ਚੁਣ ਕੇ ਜਾ ਰਹੇ ਡਾਕਟਰ ਅਮਰ ਸਿੰਘ, ਜਿਨ੍ਹਾਂ ਦੇ ਬਾਰੇ ਦੇ ਵਿੱਚ ਪਹਿਲਾਂ ਵੀ ਇਹ ਸੀਗਾ ਕਿ ਇਹਨਾਂ ਨੇ ਬਹੁਤ ਫਤਿਹਗੜ੍ਹ ਸਾਹਿਬ ਦਾ ਕੰਮ ਕਰਾਇਆ, ਆਉਣ ਵਾਲੇ ਸਮੇਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਉੱਨਤੀ, ਤਰੱਕੀ ਤੇ ਬਿਹਤਰੀ ਦੇ ਲਈ ਬਹੁਤ ਜ਼ਿਆਦਾ ਹੋਰ ਕੰਮ ਕਰਨਗੇ ਔਰ ਅਸੀਂ ਵੀ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਆਪਣੇ ਇਲਾਕੇ ਨੂੰ ਅੱਗੇ।
ਤਾਂ ਇਸ ਬਾਬਤ ਮੇਰੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਾਜਿੰਦਰ ਭੱਟ ਜੁੜ ਗਏ ਨੇ। ਭੱਟ ਸਾਹਿਬ, ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਉਮੀਦਵਾਰ ਡਾਕਟਰ ਅਮਰ ਸਿੰਘ ਨੇ ਵੱਡੀ ਜਿੱਤ ਹਾਸਲ ਕੀਤੀ ਹੈ, ਤਾਂ ਕੀ ਕੁਝ ਜਾਣਕਾਰੀ ਹੈ?
ਜੀ, ਫਤਿਹਗੜ੍ਹ ਸਾਹਿਬ ਜੋ ਹਲਕਾ ਹੈ, ਇਹ ਸ੍ਰੀ ਫਤਿਹਗੜ੍ਹ ਸਾਹਿਬ ਅਕਾਲੀ ਦਲ ਦਾ ਗੜ੍ਹ ਹੈ ਇੱਥੇ, ਪਰ ਫਿਰ ਵੀ ਜਦੋਂ ਵੀ ਦੇਖੇ ਕਿ ਅਕਾਲੀ ਦਲ ਦੀ ਜਿਹੜੀ ਕਿ ਧੜੇਬੰਦੀ ਦੇ ਕਾਰਨ ਕਾਂਗਰਸ ਬਾਜੀ ਮਾਰ ਲੈਂਦੇ, ਤੇ ਇਸ ਵਾਰ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਵੱਲੋਂ ਜਿਹਨੂੰ 3,32,591 ਵੋਟਾਂ ਪਈਆਂ ਤੇ ਜਦ ਕਿ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਸਿੰਘ ਜੀਪੀ ਨੂੰ 2,98,399 ਵੋਟਾਂ ਪਈਆਂ ਨੇ ਤੇ 34,202 ਵੋਟਾਂ ਨਾਲ ਜਿਹੜੀ ਕਿ ਇਹਨਾਂ ਨੇ ਜੀਪੀ ਨੂੰ ਮਾਤ ਦਿੱਤੀ ਆ।
ਹੂੰ ਹੂੰ
ਤੇ ਇਹ ਜਿਹੜੀ ਵੱਡੀ ਜਿੱਤ ਕਾਂਗਰਸ ਦੀ ਹੋਈ ਆ ਤੇ ਕਿਤੇ ਨਾ ਕਿਤੇ ਲੋਕਾਂ ਦਾ ਨਾ ਆਮ ਆਦਮੀ ਪਾਰਟੀ ਦੇ ਉੱਤੇ ਵੀ ਵਿਸ਼ਵਾਸ ਉੱਠਦਾ ਜਾ ਰਿਹਾ, ਕਿਉਂਕਿ ਕਾਂਗਰਸ ਦੇ ਜੋ ਸਾਬਕਾ ਵਿਧਾਇਕ ਨੇ ਕੁਲਜੀਤ ਸਿੰਘ ਨਾਗਰਾ ਵੱਲੋਂ ਵੀ, ਉਹਨਾਂ ਵੱਲੋਂ ਵੀ ਮੌਜੂਦਾ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ ਨੇ।
ਹੂੰ ਹੂੰ ਭੱਟ ਸਾਹਿਬ, ਕੀ ਲੱਗਦਾ ਕਿਹੜੇ ਮੁੱਦੇ ਨੇ ਜਿਹੜੇ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉਠਾਏ ਜਾਣਗੇ ਤੇ ਉਹਨਾਂ ਨੂੰ ਹੱਲ ਕੀਤਾ ਜਾਊਗਾ?
ਇੱਕ ਡਾਕਟਰ ਅਮਰ ਸਿੰਘ ਵੱਲੋਂ ਜਿਹੜੇ ਕਿ ਸਾਂਸਦ ਮੁੜ ਬਣੇ ਨੇ ਦੂਜੀ ਵਾਰ, ਉਹਨਾਂ ਵੱਲੋਂ ਕਿਹਾ ਗਿਆ ਕਿ ਇੱਕ ਇੱਕ ਮੈਡੀਕਲ ਕਾਲਜ ਲਿਆਂਦਾ ਜਾਵੇਗਾ ਤੇ ਉਸ ਤੋਂ ਬਾਅਦ ਵਰਕਰਾਂ ਤੇ ਹੋਰ ਅਹੁਦੇਦਾਰਾਂ ਨਾਲ ਜਿਹੜੀ ਵਿਚਾਰ ਚਰਚਾ ਕੀਤੀ ਜਾਊਗੀ ਕਿ ਕਿਹੜੇ ਕਿਹੜੇ ਹੋਰ ਕੰਮ ਹੋਣ ਵਾਲੇ, ਤੇ ਕਿ ਪਹਿਲਾਂ ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲਾਂ ਕੁਝ ਕੰਮ ਘੱਟ ਹੋਏ ਨੇ ਤੇ ਇਸ ਵਾਰ ਕੰਮ ਵੱਧ ਕੀਤੇ ਜਾਣਗੇ ਤੇ ਹਲਕਾ ਫਤਿਹਗੜ੍ਹ ਸਾਹਿਬ ਨੂੰ ਸੁੰਦਰ ਦਿੱਖ ਦੇਣ ਲਈ ਇੱਕ ਪੂਰੇ ਜ਼ੋਰ ਨਾਲ ਕੰਮ ਕੀਤਾ ਜਾਵੇਗਾ।
ਹੂੰ ਜੀ ਭੱਟ ਸਾਹਿਬ, ਇੱਕ ਵਾਰ ਫੇਰ ਤੋਂ ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਸੀ ਡਾਕਟਰ ਅਮਰ ਸਿੰਘ, ਉਹ ਐਮਪੀ ਬਣ ਗਏ ਨੇ, ਤਾਂ ਫਿਲਹਾਲ ਕਿੱਦਾਂ ਦਾ ਮਾਹੌਲ ਹੈ ਜਿਹੜਾ ਕਿ ਕਾਂਗਰਸ ਵਰਕਰਾਂ 'ਚ ਦੇਖਣ ਨੂੰ ਮਿਲ ਰਿਹਾ?
ਕਾਂਗਰਸ ਦੇ ਵਰਕਰਾਂ ਦੇ ਵਿੱਚ ਉਤਸ਼ਾਹ ਵਧਿਆ ਕਿਤੇ ਨਾ ਕਿਤੇ, ਜਿੱਥੋਂ ਆਮ ਆਦਮੀ ਪਾਰਟੀ 2022 ਦੇ ਵਿੱਚ ਜਿੱਤ ਹਾਸਲ ਕੀਤੀ ਸੀ ਵੱਡੇ ਬਹੁਮਤ ਨਾਲ, ਉਸ ਤੋਂ ਕੁਝ ਨਾ ਕਿਤੇ ਨਾ ਕਿਤੇ ਕਾਂਗਰਸ ਦੇ ਵਰਕਰਾਂ ਦੇ ਵਿੱਚ ਮਾਯੂਸੀ ਛਾ ਗਈ ਸੀ।
ਹੂੰ
ਤੇ ਪਰ ਹੁਣ ਡਾਕਟਰ ਅਮਰ ਸਿੰਘ ਦੀ ਵੱਡੀ ਜਿੱਤ ਹੋਣ ਨਾਲ ਉੱਥੇ ਹੀ ਕਾਂਗਰਸ ਨੂੰ ਜਿੱਥੇ ਕਿ 7 ਸੀਟਾਂ ਮਿਲੀਆਂ ਨੇ ਪੰਜਾਬ ਦੇ ਵਿੱਚ, ਉਹਦੇ ਜਿੱਤ ਹੋਣ ਨਾਲ ਕਾਂਗਰਸੀ ਵਰਕਰਾਂ ਦੇ ਵਿੱਚ ਉਤਸ਼ਾਹ ਪੂਰਾ ਭਰ ਗਿਆ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾ ਰਿਹਾ, ਜਿੱਥੇ ਜਸ਼ਨ ਮਨਾਏ ਜਾ ਰਹੇ ਨੇ, ਉੱਥੇ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਵੀ ਵੱਡੀ ਲੀਡ ਨਾਲ ਜਿੱਤੀ ਜਾਵੇਗੀ।
ਜੀ ਭੱਟ ਸਾਹਿਬ, ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ 13-0 ਦਾ ਨਾਅਰਾ ਦਿੱਤਾ ਗਿਆ ਸੀ, ਤਾਂ ਦੂਜੀ ਤਰਫ ਭਾਜਪਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ 400 ਪਾਰ ਦਾ ਨਾਅਰਾ ਦਿੱਤਾ ਗਿਆ ਸੀ, ਪਰ ਪੰਜਾਬ ਦੇ ਵਿੱਚ ਜਿਹੜੇ ਕਿ ਰਿਜ਼ਲਟ ਆਇਆ ਉਹ ਬਿਲਕੁਲ ਹੀ ਉਲਟਾ ਹੈ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਾਂਗਰਸੀ ਵਰਕਰਾਂ ਵੱਲੋਂ ਇਹੀ ਕਿਹਾ ਕਿ ਜਿਹੜੀ ਜੁਮਲੇਬਾਜ਼ਾਂ ਦੀ ਸਰਕਾਰ ਆ, ਦੂਜੇ ਪਾਸੇ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜਾ ਕਿ 400 ਪਾਰ ਦਾ ਟੀਚਾ ਰੱਖਿਆ ਗਿਆ ਸੀ, ਉਸ ਤੋਂ ਲੋਕ ਲਈ ਇਸ ਵਾਰ ਭਾਜਪਾ ਤੋਂ ਵੀ ਦੁਖੀ ਸਨ ਤੇ ਮੌਜੂਦਾ ਪੰਜਾਬ ਸਰਕਾਰ ਤੋਂ ਵੀ ਦੁਖੀ ਸਨ, ਕਿਉਂਕਿ ਉਹਨਾਂ ਨੇ ਜੋ ਵਾਅਦੇ ਕੀਤੇ ਸਨ, 1000 ਭੱਤਾ ਦਿੱਤਾ ਜਾਊਗਾ ਔਰਤਾਂ ਨੂੰ, ਉਹ ਵਾਅਦਿਆਂ ਤੇ ਖਰਾ ਨਹੀਂ ਉਤਰੀ।
ਜੀ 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 ਜੀ
ਇਸ ਕਾਰਨ ਇੱਕ ਵੱਡਾ ਰੋਸ ਸੀ। ਤੇ ਦੂਜੇ ਪਾਸੇ ਭਾਜਪਾ ਦੇ ਵੱਲੋਂ ਜਿੱਥੇ ਕਿ ਪੰਜਾਬ ਦੇ ਵਿੱਚ ਵੀ ਨਹੀਂ ਚੰਗੀ ਕਾਰਜਸ਼ੈਲੀ ਨਹੀਂ ਦਿਖਾਉਣ ਤੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਰੋਸ ਪਾਇਆ ਜਾਂਦਾ ਸੀ ਕਿ ਹਮੇਸ਼ਾ ਪੰਜਾਬ ਦੇ ਨਾਲ ਪੱਖਪਾਤ ਕੀਤਾ ਜਾਂਦਾ ਸੀ।
ਹੂੰ ਜੀ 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 ਭੱਟ ਜੀ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।